ਪੰਜਾਬ 'ਚ ਰੱਖਿਆ ਕੀ ਆ? ਹਾਂਜੀ।
ਜੇ ਤੁਸੀਂ ਦੇਖੋ, 73% ਪੰਜਾਬ ਦਾ ਯੂਥ ਨਸ਼ਿਆਂ ਨਾਲ।
Hi everyone, welcome to my channel Jas Brar UK and other show I do, I am self made. So Punjab, ਜਿਹੜੇ ਪੰਜਾਬ ਦੀ ਬਹੁਤ ਜ਼ਿਆਦਾ ਫਿਕਰ ਕਰਦੇ ਆ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਨ ਲੱਗੇ ਆ। ਸਭ ਤੋਂ ਪਹਿਲਾਂ ਇਹਨਾਂ ਨੂੰ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਤੇ ਮੈਂ ਸਲਾਓ ਦਾ ਰਹਿਣ ਵਾਲਾ ਹਾਂ ਤੇ ਮੈਂ ਇੱਥੇ ਸੇਵਿੰਗ ਪੰਜਾਬ ਆਰਗੇਨਾਈਜੇਸ਼ਨ ਨਾਲ ਆਇਆ ਜੀ।
ਹਾਂਜੀ, ਠੀਕ ਹੈ ਜੀ। ਇਹ ਸੇਵਿੰਗ ਪੰਜਾਬ ਆਰਗੇਨਾਈਜੇਸ਼ਨ ਤੋਂ ਆ। ਭਾਜੀ, ਬਰੀਫਲੀ ਆਪਣੇ ਆਰਗੇਨਾਈਜੇਸ਼ਨ ਬਾਰੇ ਥੋੜਾ ਦੱਸ ਦਿਓ ਸਾਨੂੰ।
ਸੋ ਸੇਵਿੰਗ ਪੰਜਾਬ ਆਰਗੇਨਾਈਜੇਸ਼ਨ ਇਦਾਂ ਦੀ ਆ ਬਈ ਅਸੀਂ ਪੰਜਾਬ ਵਿੱਚ ਜਾਂਦੇ ਹਾਂ, ਪੰਜਾਬ ਦੇ ਇਸ਼ੂ ਦੇਖਦੇ ਆ, ਕੀ ਪ੍ਰੋਬਲਮ ਪੰਜਾਬ ਵਿੱਚ, ਉਹ ਇਸ਼ੂ ਇਕੱਠੇ ਕਰਕੇ ਵਾਪਸ ਸੰਗਤ ਨੂੰ ਪ੍ਰੈਜ਼ੈਂਟ ਕਰਦੇ ਆ। ਜਦੋਂ ਹੁਣ ਸੰਗਤ ਨੂੰ ਪ੍ਰੈਜ਼ੈਂਟ ਕਰਦੇ, ਅਸੀਂ ਉਹਦੇ ਸੋਲੂਸ਼ਨ ਵੀ ਲੱਭਦੇ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਸੋਲੂਸ਼ਨ ਅਸੀਂ ਪੰਜਾਬ ਵਿੱਚ ਵਾਪਸ ਇੰਪਲੀਮੈਂਟ ਕਰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਉਪਰਾਲਾ ਇਹ ਕਰ ਰਹੇ ਨੇ ਪੰਜਾਬ ਬਾਰੇ, ਪੰਜਾਬ ਦੀ ਜਿਹੜੀ ਸੰਗਤ ਨੂੰ ਬਚਾਉਣ ਦੀ ਖਾਤਰ। ਤੇ ਬ੍ਰਦਰ, ਤੁਸੀਂ ਇਹ ਦੱਸੋ ਵੀ ਤੁਸੀਂ ਤਾਂ UK ਚ ਬੋਰਨ ਹੈਗੇ ਹੋ ਤੇ ਬਿਲੋਂਗ ਪੰਜਾਬ ਨੂੰ ਕਰਦੇ ਹੋ, ਮਤਲਬ ਪੰਜਾਬ ਬਾਰੇ ਤੁਹਾਨੂੰ ਇਸ ਪਾਸੇ ਕਿਸ ਤਰ੍ਹਾਂ, ਮਤਲਬ ਕਿਸ ਇੰਟਰੋਡਕਸ਼ਨ ਦੱਸੋ, ਕਿਸ ਤਰ੍ਹਾਂ ਆਏ ਤੁਸੀਂ ਇਸ ਐਸੋਸੀਏਸ਼ਨ ਦੇ ਵਿੱਚ?
ਜਦੋਂ ਆਪਾਂ ਪੰਜਾਬ ਵੱਲ ਦੇਖਦੇ ਹਾਂ, ਆਪਾਂ ਨੂੰ ਲੱਗਦਾ ਨਹੀਂ ਬਈ ਇੰਨਾ ਮਾੜਾ ਆ। ਆਪਾਂ ਨੂੰ ਲੱਗਦਾ ਹਾਂ, ਪੰਜਾਬੀ ਸਟੂਡੈਂਟ ਬਾਹਰ ਆ ਰਹੇ ਆ, ਠੀਕ ਹੈ ਬਈ ਥੋੜੇ ਜਿਹੇ ਨਸ਼ੇ ਦੀ ਪ੍ਰੋਬਲਮ ਹੈ।
ਹਾਂਜੀ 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 ਹਾਂਜੀ
ਪਰ ਜਦੋਂ ਤੁਸੀਂ ਡੀਟੇਲ 'ਚ ਦੇਖੋਗੇ, ਫਿਰ ਤੁਹਾਨੂੰ ਆਪ ਚਿੰਤਾ ਹੋਣ ਲੱਗ ਜੂਗੀ ਵੀ ਇਹ ਪੰਜਾਬ ਵਿੱਚ ਕੀ ਹੋ ਰਿਹਾ।
ਹਾਂਜੀ
ਜੇ ਤੁਸੀਂ ਦੇਖੋ, 73% ਪੰਜਾਬ ਦਾ ਯੂਥ ਨਸ਼ਿਆਂ ਨਾਲ ਐਡਿਕਟਡ ਹੈ।
ਹਾਂਜੀ,
65% ਫੈਮਿਲੀ ਚੋਂ ਐਟਲੀਸਟ ਇੱਕ ਬੰਦਾ ਹੈ ਜਿਹੜਾ ਐਡਿਕਟਡ ਹੈ। ਹੁਣ ਇੰਨੇ ਲੋਕੀ ਨਸ਼ੇ 'ਚ ਐਡਿਕਟਡ ਹੈ, ਪੰਜਾਬ ਦਾ ਬਣੂਗਾ ਕੀ?
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਹੈ।
ਪਿਛਲੇ ਕੁਝ ਸਾਲਾਂ 'ਚ 136,000 ਪੰਜਾਬੀ ਸਟੂਡੈਂਟ ਬਾਹਰ ਨੂੰ ਆਏ ਆ।
ਹਾਂਜੀ,
ਹੁਣ ਜੇ ਇਦਾਂ ਦੇ ਰੇਟ ਤੇ ਆਈ ਜਾਣ, ਪੰਜਾਬ ਆਪਣਾ ਖਾਲੀ ਹੋ ਜਾਊਗਾ।
ਜੀ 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 ਜੀ,
ਆਪਣੀ ਕੋਠੀਆਂ ਪਹਿਲੇ ਹੀ ਖਾਲੀ ਆ, ਹੋਰ ਖਾਲੀ ਹੋ ਜਾਣਗੀਆਂ।
ਹੋਲੀ ਖਾਲੀ ਹੋ ਜਾਣਗੀਆਂ। ਹਾਂਜੀ, ਪਰ ਗੱਲ ਐ ਆ ਵੀ ਆਪਣੇ ਇਹ ਕਹਿ ਦਿੰਦੇ ਆ ਵੀ ਪੰਜਾਬ 'ਚ ਰੱਖਿਆ ਕੀ ਆ, ਹਨਾ?
ਹਾਂਜੀ।
ਤੇ ਪੰਜਾਬ 'ਚ ਰੱਖਿਆ ਕੀ ਆ ਉਹ ਕਹਿ ਕੇ ਫਿਰ ਇਹ ਸਾਰੇ ਲੋਕੀ ਜਿੱਦਾਂ ਬਾਹਰ ਨੂੰ ਜਾਈ ਜਾ ਰਹੇ। ਪਰ ਜੇ ਅਸੀਂ ਦੇਖੀਏ ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਸ਼ਾਪਸ, ਇਹ ਸਾਰਾ ਕੁਝ ਪੰਜਾਬ 'ਚ ਹੀ ਬਣ ਰਿਹਾ ਵਾ। ਤੇ ਫਿਰ ਇਹਦਾ ਮਤਲਬ ਕੁਛ ਨਾ ਕੁਛ ਤਾਂ ਹੈਗਾ ਹੀ ਆ, ਜਿਹੜਾ ਖਰਚਾ ਇੰਨਾ ਹੋ ਰਿਹਾ ਉੱਥੇ, ਲੋਕੀ ਜਿਹੜੇ ਆ ਇੰਡਸਟਰੀਅਲਿਸਟ ਕਮਾਈ ਕਰ ਰਹੇ ਆ, ਜ਼ਮੀਨਾਂ ਨੂੰ ਲੈ ਰਹੇ ਆ, ਖਰੀਦ ਰਹੇ ਨੇ, ਵੱਡੇ ਵੱਡੇ ਹਾਈਵੇ ਬਣ ਰਹੇ ਆ। ਤੇ ਇਹਦੇ ਬਾਰੇ ਥੋੜਾ ਲੋਕਾਂ ਨੂੰ ਦੱਸੋ ਵੀ ਮਾਨਸਿਕਤਾ ਤਾਂ ਇਹ ਆ ਵੀ ਰੱਖਿਆ ਕੀ ਆ ਪੰਜਾਬ 'ਚ।
ਸੋ ਪੰਜਾਬ ਵਿੱਚ ਪਹਿਲੀ ਗੱਲ ਤਾਂ ਇਹ ਰੱਖਿਆ, ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ।
ਹਾਂਜੀ
ਆਪਣੇ ਤਿੰਨ ਤਿੰਨ ਤਖਤ ਪੰਜਾਬ ਵਿੱਚ ਹੈ, ਸ਼ਹੀਦੀਆਂ ਸਾਰੀਆਂ ਪੰਜਾਬ ਵਿੱਚ ਹੋਈਆਂ। ਪਹਿਲੇ ਤਾਂ ਪੰਥਿਕ ਤੌਰ ਤੇ ਪੰਜਾਬ ਵਿੱਚ ਬੜਾ ਕੁਛ ਆ, ਪਰ ਜੇ ਹੁਣ ਤੁਸੀਂ ਦੇਖੋ ਇਕਨੋਮਿਕ ਤੌਰ ਤੇ, 1980s ਵਿੱਚ, 1984, 1982 ਚ ਪੰਜਾਬ ਪੂਰੀ ਇੰਡੀਆ 'ਚ ਨੰਬਰ 1 ਸੀ ਇਕਨੋਮੀ 'ਚ, ਪੂਰੀ ਇੰਡੀਆ 'ਚ ਨੰਬਰ 1।
ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਫਿਰ ਹੁਣ ਪਤਾ ਕਿੱਥੇ ਆਪਾਂ? ਹੁਣ ਲਾਸਟ ਤੇ ਆ, ਨੀਅਰ ਦਾ ਲਾਸਟ।
ਹਾਂਜੀ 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 ਹਾਂਜੀ, ਹੁਣ ਕਿਸੇ ਨੂੰ ਪਤਾ ਹੀ ਨਹੀਂ, ਮਤਲਬ ਪੰਜਾਬ ਦੀ ਇਕਨੋਮੀ ਬਾਰੇ ਕੋਈ ਪਤਾ ਹੀ ਨਹੀਂ ਕਿਸੇ ਨੂੰ।
ਹਾਂਜੀ, ਪਰ ਹੁਣ ਜਦੋਂ ਬਾਹਰ ਆ ਕੇ ਸਟੂਡੈਂਟ ਦੇਖ ਰਹੇ ਆ, ਇੱਥੇ ਦਾ ਕੰਮ ਇੰਨਾ ਔਖਾ ਆ, ਸ਼ਿਫਟਾਂ ਮਸਾਂ ਮਿਲਦੀਆਂ ਨੇ, ਰਹਿਣ ਨੂੰ ਜਗ੍ਹਾ ਮਸਾਂ ਮਿਲਦੀ ਹੈ।
ਹਾਂਜੀ ਹਾਂ ਹਾਂਜੀ। ਤੇ ਇਹ ਜਿਹੜੀ ਆਰਗੇਨਾਈਜੇਸ਼ਨ ਤੁਸੀਂ ਪਾਰਟ ਹੈ, ਇਹ ਮਤਲਬ ਕਿਸ ਤਰ੍ਹਾਂ, ਇਹ ਕੋਈ ਸੰਸਥਾ ਲੋਕੀ ਚਲਾ ਰਹੇ ਜਾਂ ਤੁਸੀਂ ਸ਼ੁਰੂ ਕੀਤਾ ਇਹ ਕੀ, ਇਹਦੇ ਬਾਰੇ ਥੋੜਾ ਦੱਸਿਓ ਸਾਨੂੰ।
ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਪੂਰੀ ਟੀਮ ਬਣਾਈ ਹੈ ਸੇਵਿੰਗ ਪੰਜਾਬ ਨੇ ਤੇ ਕੋਰ ਟੀਮ ਹੈ।
ਹਾਂਜੀ, ਠੀਕ ਆ।
ਹੁਣ ਟੀਮ ਇੱਕ UK ਚ ਹੈ, ਕੈਨੇਡਾ ਚ ਹੈ ਤੇ ਮੇਰੇ ਖਿਆਲ 'ਚ ਹੋਰ ਵੀ ਜਗ੍ਹਾ ਹੋਊਗੀ।
ਹਾਂਜੀ, ਹਾਂ, ਠੀਕ ਆ,
ਤੇ ਇਹ ਅਸੀਂ ਟੀਮ ਡਿਫਰੈਂਟ ਲੋਕਾਂ ਦਾ ਡਿਫਰੈਂਟ ਜਿੱਦਾਂ ਮਕਸਦ ਹੈ ਇਸ ਟੀਮ ਦੇ।
ਠੀਕ ਹੈ ਜੀ।
ਸੋ ਇੱਕ ਜਿੱਦਾਂ ਮੇਰਾ ਇੱਕ ਕਰਦਾ ਵਾ, ਮੈਂ ਟਾਕਸ ਕਰ ਦਿੰਦਾ ਤੇ ਇਦਾਂ ਦੀ, ਤੇ ਸਾਰਿਆਂ ਦਾ ਡਿਫਰੈਂਟ ਡਿਫਰੈਂਟ ਕੰਮ ਹੈ।
ਹਾਂਜੀ,
ਪਰ ਹੁਣ ਟੀਮ ਨੇ ਇਕੱਠੇ ਇਕੱਠੇ ਹੋ ਕੇ ਅਸੀਂ ਦੇਖਣਾ ਅਸੀਂ ਪੰਜਾਬ ਨੂੰ ਕਿੱਦਾਂ ਸੁਧਾਰਨਾ ਹੈ।
ਠੀਕ ਹੈ।
ਅਸੀਂ ਜਿਹੜੇ ਚੇਂਜ ਹੈਗੇ ਆ, ਬਸ ਕਹਿਣਾ ਨਹੀਂ ਬਈ ਪੰਜਾਬ ਵਿੱਚ ਪ੍ਰੋਬਲਮ ਹੈ, ਕਿਉਂਕਿ ਪੰਜਾਬ ਵਿੱਚ ਪ੍ਰੋਬਲਮ ਤਾਂ ਸਾਰਿਆਂ ਨੂੰ ਪਤਾ ਹੈ।
ਸਾਰਿਆਂ ਨੂੰ ਪਤਾ ਹੀ ਆ, ਹਾਂਜੀ।
ਹੁਣ ਇੰਪਲੀਮੈਂਟ ਕਿੱਦਾਂ ਕਰਨਾ ਤੇ ਕਦੋਂ ਕਰਨਾ ਹੈ, ਉਹ ਅਸੀਂ ਦੇਖਣਾ ਹੈ ਜੀ।
ਅੱਛਾ, ਤੁਸੀਂ ਹੁਣ ਜਿੱਦਾਂ ਜ਼ਿਕਰ ਕੀਤਾ ਆਪਣੀ ਟਾਕ ਦੇ ਵਿੱਚ, ਮੈਂ ਸੁਣ ਰਿਹਾ ਸੀਗਾ ਵੀ ਤੁਸੀਂ ਕਿਹਾ ਵੀ ਤੁਹਾਡੇ ਪਿੰਡਾਂ 'ਚ ਜਾ ਕੇ ਅਸੀਂ ਸਾਰਾ ਦੇਖਾਂਗੇ, ਪਾਣੀ ਦਾ ਲੈਵਲ ਚੈੱਕ ਕਰਾਂਗੇ, ਪੋਲਿਊਸ਼ਨ ਵੀ ਚੈੱਕ ਕਰਾਂਗੇ, ਮਤਲਬ ਇਹਨਾਂ ਦੀ ਆਰਗੇਨਾਈਜੇਸ਼ਨ ਇੰਨਾ ਕੁਝ ਚੈੱਕ ਕਰ ਰਹੀ ਆ। ਤੇ ਇਹਦੇ ਵਿੱਚ ਤੁਹਾਨੂੰ ਕੀ ਕੀ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਇਹਦੇ ਬਾਰੇ ਕੋਈ ਦੱਸੋ ਸਾਨੂੰ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਆ। ਜੇ ਆਪਣੇ ਪੰਜਾਬੀ ਵੀਰ ਸੁਣਨ ਵਾਲੇ ਹੈਗੇ ਆ, ਆਪਾਂ ਇਹਨੂੰ ਵੀਡੀਓ ਨੂੰ ਭੇਜ ਰਹੇ ਆ, ਤੇ ਕੀ ਚੈਲੰਜਸ ਆ ਰਹੇ ਆ ਤੁਹਾਨੂੰ ਸਿਸਟਮ ਦੇ ਵਿੱਚ, ਕੋਈ ਪ੍ਰੋਬਲਮ ਆਉਂਦੀ ਆ ਜਾਂ ਕਿੱਥੇ ਤੁਹਾਨੂੰ ਸਪੋਰਟ ਦੀ ਲੋੜ ਆ ਉੱਥੇ?
ਸਾਨੂੰ ਬਸ ਇੱਕ ਚੀਜ਼ ਦੀ ਸਪੋਰਟ ਦੀ ਲੋੜ ਹੈ। ਅਸੀਂ ਪ੍ਰਚਾਰ ਕਰ ਰਹੇ ਹਾਂ, ਤੁਸੀਂ ਵੀ ਪ੍ਰਚਾਰ ਕਰੋ। ਇੱਕ ਪ੍ਰੋਜੈਕਟ ਹੈ ਮਾਈ ਪਿੰਡ ਪ੍ਰੋਜੈਕਟ।
ਠੀਕ ਹੈ ਜੀ।
ਤੁਸੀਂ ਸਰਚ ਅਪ ਕਰੋ, ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਜੇ ਪਾ ਸਕਦੇ ਹੋ।
ਹਾਂਜੀ, ਠੀਕ ਆ।
ਉਹ ਤੁਸੀਂ ਪ੍ਰੋਜੈਕਟ ਤੇ ਸਾਈਨ ਅਪ ਕਰੋ, ਆਪਣਾ ਪਿੰਡ ਦਾ ਨਾਮ ਲਿਖੋ, ਅਸੀਂ ਸਾਰੀ ਲੱਭਾਂਗੇ ਕੀ ਹੈ ਗਲਤ ਪਿੰਡ 'ਚ ਤੇ ਤੁਹਾਨੂੰ ਦੱਸਾਂਗੇ।
ਹਾਂਜੀ ਹਾਂਜੀ, ਠੀਕ ਆ।
ਹੁਣ ਜੇ ਤੁਹਾਡੇ ਪਿੰਡ ਦੀ ਜਿਹੜਾ ਰੇਤਾ ਆ, ਜਿਹੜੀ ਫਸਲ ਬੀਜਣੀ ਔਖੀ ਹੋ ਜਾਂਦੀ ਹੈ ਜਦੋਂ ਗਰਾਊਂਡ ਖਰਾਬ ਹੋ ਜਾਂਦਾ, ਅਸੀਂ ਉਹਦਾ ਫਰਟੀਲਿਟੀ ਲੈਵਲ ਦੇਖਾਂਗੇ, ਅਸੀਂ ਵਾਟਰ ਲੈਵਲ ਦੇਖਾਂਗੇ ਵੀ ਕਿਹੜੇ ਸਾਲ 'ਚ ਤੁਹਾਡਾ ਪਿੰਡ ਗਰਾਊਂਡ ਵਾਟਰ 'ਚ ਖਤਮ ਹੋ ਜਾਊਗਾ, ਅਸੀਂ ਇਹ ਦੱਸ ਦਾਂਗੇ।
ਹੂੰ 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 ਹਾਂਜੀ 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 ਹਾਂਜੀ, ਠੀਕ ਹੈ ਜੀ।
ਪਰ ਇਹ ਬਸ ਦੱਸਣ ਦਾ ਨਹੀਂ। ਹੁਣ ਦੇਖੋ, ਜੇ ਪੰਜ ਪਿੰਡ ਇਕੱਠੇ ਹੋਣ, ਪੰਜਾਂ ਪਿੰਡਾਂ 'ਚ ਇਕੱਠੇ 10-15 ਗੁਰਦੁਆਰੇ ਹੋਣ, ਹਨਾ?
ਹਾਂ, ਹਾਂਜੀ ਹਾਂਜੀ, ਜੀ ਜੀ ਜੀ, ਸਹੀ ਆ।
ਹੁਣ ਉਹ ਜੇ 10-15 ਗੁਰਦੁਆਰੇ ਹੋਣ, ਆਪਾਂ ਇਦਾਂ ਕਿਉਂ ਨਾ ਕਰੀਏ, ਪੰਜ ਪਿੰਡ 'ਚ ਇੱਕ ਦੋ ਗੁਰਦੁਆਰੇ ਹੋਣ ਤੇ ਬਾਕੀ ਇੱਕ ਹਸਪੀਟਲ ਬਣਾ ਦਈਏ, ਇੱਕ ਸਕੂਲ ਬਣਾ ਦਈਏ, ਜਾਂ ਰਿਸੋਰਸਸ ਐਫੀਸ਼ੀਐਂਟਲੀ ਯੂਜ਼ ਕਰੀਏ ਦਿਮਾਗ ਲਾ ਕੇ।
ਹਾਂ, ਹਾਂਜੀ ਜੀ, ਹਾਂਜੀ, ਠੀਕ ਹੈ ਜੀ,
ਬਸ ਇਦਾਂ ਨਾ ਸਾਰੀ ਜਗ੍ਹਾ ਗੁਰਦੁਆਰੇ ਬਣਾਈ ਜਾਈਏ।
ਸਹੀ ਹੈ ਜੀ। ਚਲੋ, ਬਹੁਤ ਵਧੀਆ ਲੱਗਿਆ ਬ੍ਰਦਰ ਤੁਹਾਡੇ ਨਾਲ ਗੱਲ ਕਰਕੇ, ਤੇ ਭਾਈ ਸਾਹਿਬ ਨੇ ਬਹੁਤ ਜ਼ਿਆਦਾ ਜਾਣੀ ਚਾਨਣਾ ਪਾਇਆ ਇਸ ਗੱਲ ਤੇ। ਇਹ ਬਹੁਤ ਵਧੀਆ ਗੱਲ ਹੈ ਕਿ ਯੂਥ ਹੈ ਜਿਹੜਾ UK ਦਾ, ਉਹ ਚਿੰਤਤ ਆ ਪੰਜਾਬ ਬਾਰੇ, ਸੁਣ ਕੇ ਬਹੁਤ ਹੀ ਵਧੀਆ ਲੱਗਾ। ਤੇ ਤੁਸੀਂ ਥੋੜਾ ਜਿਹਾ ਆਪਣਾ ਕੰਟੈਕਟ ਵਗੈਰਾ ਵੀ ਦੱਸ ਦਿਓ, ਜੇ ਕਿਸੇ ਨੇ ਕੰਟੈਕਟ ਕਰਨਾ ਤੁਹਾਡੇ ਨਾਲ, ਕਿੱਥੇ ਕੋਈ ਕੰਟੈਕਟ ਕਰ ਸਕਦੇ ਆ?
ਹਾਂਜੀ, ਜੇ ਤੁਸੀਂ ਹੈਲਪ ਕਰਨੀ ਚਾਹੁੰਦੇ ਹੋ ਸੇਵਿੰਗ ਪੰਜਾਬ ਨਾਲ, ਈਮੇਲ info@savingpunjab.org, ਮੈਂ ਤੁਹਾਨੂੰ ਦੇ ਵੀ ਦਊਂਗਾ ਜੇ ਮੈਂ।
ਹਾਂਜੀ ਹਾਂਜੀ ਹਾਂਜੀ, ਆ ਇੱਥੇ ਡਿਸਕ੍ਰਿਪਸ਼ਨ 'ਚ ਪਾ ਦੇਣਾ, ਅਸੀਂ ਚੈਨਲ 'ਚ ਆ ਜਾਣਾ।
ਹਾਂਜੀ, ਤੇ ਉਹਦੇ ਤੇ ਈਮੇਲ ਪਾ ਦੇਣਾ, ਕੋਈ ਵੀ ਕੁਐਸਚਨ ਹੋਏ, ਕੋਈ ਵੀ ਸਵਾਲ ਹੋਏ ਕੋਈ, ਹਾਂਜੀ, ਉੱਥੇ ਈਮੇਲ ਕਰ ਦੇਣਾ।
ਹਾਂਜੀ, ਤੇ ਉੱਥੇ ਹੀ ਆ ਜਾਏਗਾ। ਤੇ ਹੁਣ ਅਸੀਂ ਸ਼ੋਅ the and ਕਰਦੇ ਹਾਂ। ਜੇ ਤੁਹਾਡੇ ਕੋਈ ਵੀ ਕਮੈਂਟ ਹੈਗੇ ਆ ਤਾਂ ਜਰੂਰ ਕੁਐਸਚਨ ਵਗੈਰਾ ਆਪਣੇ ਲਿਖੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।